ਆਈ ਹਾਂ, ਮੇਰਾ ਦੂਜੇ ਗਲੀ 'ਚ ਹੈ ਘਰ ਤੇ।
ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਉਹ।
ਕਿਵੇਂ ਕੀ ਹੋਇਆ ਕੀ ਸੀਗਾ?
ਮੈਨੂੰ ਤਾਂ ਪਤਾ ਹੀ ਨਹੀਂ, ਆਵਾਜ਼ ਆਈ ਹੈ ਪਟਾਕਿਆਂ ਦੀ, ਅਸੀਂ ਭੱਜੇ ਆਏ ਆ। ਜਿਨ੍ਹਾਂ ਦੇ ਬੂਹੇ ਅੱਗੇ ਲੱਗੀ ਹੈ ਗੋਲੀ, ਉਹ ਗਏ ਹੀ ਸੀਗੀ ਮੇਰੇ ਕੋਲੇ, ਕਹਿੰਦਾ ਅਕਸ਼ੇ ਦਾ ਨਾ ਗੋਲੀ ਵੱਜੀ ਇਹਨੂੰ ਕਹਿ, ਫੇਰ ਭੱਜੇ ਆਏ ਆ ਅਸੀਂ ਤਾਂ।
ਕਿੰਨੀਆਂ ਗੋਲੀਆਂ ਲੱਗੀਆਂ?
ਪਤਾ ਨਹੀਂ ਜੀ, ਤਿੰਨਾਂ ਦੀ ਆਵਾਜ਼ ਹੈ, ਤਿੰਨ ਚਾਰਾਂ ਦੀ ਆਵਾਜ਼ ਆਈ ਹੈ ਸਾਨੂੰ ਤਾਂ।
ਪਤਾ ਲੱਗਿਆ ਕਿੰਨਾਂ ਨੇ ਗੋਲੀ ਚਲਾਈ ਹੈ ਜਾਂ ਕੁਛ ਤੁਹਾਨੂੰ?
ਮੈਂ ਨਹੀਂ ਪਤਾ ਜੀ, ਕੀ ਪਤਾ ਹੁਣ ਕੌਣ ਹੈ ਕੌਣ ਨਹੀਂ।
ਹੁਣ ਕਿੱਦਾਂ, ਠੀਕ ਹੈ?
ਮੁੰਡਾ ਕਹਿ ਰਹੇ ਆ ਸਾਰੇ, ਕਹਿੰਦੇ ਠੀਕ ਹੈ ਹੁਣ ਤਾਂ। ਕਿੱਦਾਂ ਮੁੰਡਾ ਠੀਕ ਨਹੀਂ ਹੈ?
ਸੀਰੀਅਸ ਆ, ਰੈਫਰ ਕੀਤਾ।
ਸੀਰੀਅਸ ਹੀ ਹੈ ਜੀ ਹਾਲੇ ਮੇਰਾ ਮੁੰਡਾ।
ਕੀ ਮੰਗ ਕਰੋਗੇ?
ਮੈਂ ਪਹਿਲੇ ਮੈਂ ਹਾਂ ਇਨਸਾਫ ਕਰਨਾ, ਪਹਿਲੇ ਮੇਰੇ ਬੱਚੇ ਨੂੰ ਆਸਾਨ ਦਿਓ ਜੀ, ਫਿਰ ਮੈਂ ਸੋਚੂੰਗੀ। ਹਾਲੇ ਮੈਨੂੰ ਕੁਛ ਨਹੀਂ ਦਿਖ ਰਿਹਾ, ਮੇਰੇ ਬੱਚੇ ਦੀ ਜਾਨ ਬਚ ਜਾਏਗਾ।
ਮੈਂ ਮਹਾਵੀਰ ਨਗਰ ਦਾ ਰਹਿਣ ਵਾਲਾ ਜੀ, ਅਨੀਲ ਕੁਮਾਰ ਮੇਰਾ ਨਾਮ ਆ।
ਕੀ ਇੱਥੇ ਕੀ ਹੋਇਆ ਸੀ ਜਦੋਂ?
ਇੱਥੇ ਬਸ ਅਸੀਂ ਬੈਠੇ ਸੀਗੇ, ਜਿਹਦੇ ਗੋਲੀਆਂ ਵੱਜੀਆਂ ਉਹ ਵੀ ਬੈਠਾ ਸੀ ਮੇਰੇ ਨਾਲ ਹੀ, ਗੱਲਾਂ ਬਾਤਾਂ ਕਰਦੇ ਪਏ ਸੀ ਤੇ ਤਿੰਨ ਬੰਦੇ ਆਏ, ਇੱਕ ਨੇ ਉਤਰ ਕੇ ਗੋਲੀਆਂ ਮਾਰੀਆਂ ਤੇ ਉਹ ਮੋਟਰਸਾਈਕਲ ਬੈਠੇ ਨੇ ਕਿਹਾ ਜੀ ਕੰਮ ਹੋ ਗਿਆ ਤੇ ਬੈਠ ਗਏ ਤੇ ਚਲੇ ਗਏ।
ਤੇ ਬੰਦੇ ਕੌਣ ਸੀ, ਜਾਣਦੇ ਹੋ ਤੁਸੀਂ ਉਹ?
ਮੈਂ ਇੱਕ ਨੂੰ ਪਛਾਣਦਾ ਜੀ।
ਕੌਣ ਸੀ ਉਹ?
ਉਹ ਇੱਥੋਂ ਦਾ ਹੀ ਆ, ਮਹੱਲੇ ਦਾ ਹੀ ਆ ਮੁੰਡਾ, ਸਾਹਿਲ ਨਾਂ ਆ ਮੁੰਡੇ ਦਾ ਤੇ ਆਪਣੇ ਨਗਰ ਨਿਗਮ 'ਚ ਉਹਦਾ ਪਿਓ ਨੌਕਰੀ ਕਰਦਾ।
ਤੇ ਮੂੰਹ ਮਾ ਬੰਨੇ ਸੀ ਉਹਨਾਂ ਨੇ ਜਾਂ ਕਿਵੇਂ?
ਨਹੀਂ ਨਹੀਂ ਨਹੀਂ, ਖਾਲੀ ਖਾਲੀ ਮੂੰਹ ਸੀ ਸਾਰਾ ਕੁਝ।
ਕਿੰਨੀਆਂ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਫਾਇਰ ਦਾ ਤਾਂ ਪਤਾ ਹੀ ਨਹੀਂ ਹੁਣ ਆਪਾਂ ਨੂੰ, ਕਿਹੜਾ ਕਦ ਆਪਾਂ ਚਲਾਉਂਦੇ ਆ ਜੀ। ਉਹ ਤਾਂ ਠਾ ਠਾ ਕਰ ਕੀਤਾ ਤੇ ਇੱਥੇ ਇੱਥੇ ਹੀ ਪਏ ਆ ਫਾਇਰ ਫੂਰ ਸਾਰੇ।
ਕਿੰਨੇ ਆਣੇ ਸੀ ਟੋਟਲ?
ਤਿੰਨ ਜਣੇ ਸੀਗੇ ਜੀ।
ਕੋਈ ਰੰਜਿਸ਼ ਸੀ ਪਹਿਲਾਂ?
ਨਹੀਂ, ਆਪਾਂ ਨੂੰ ਨਹੀਂ ਪਤਾ ਜੀ ਇਸ ਗੱਲ ਦਾ।
ਤੇ ਆਏ ਕਾਹਦੇ ਤੇ ਸੀ?
ਮੋਟਰਸਾਈਕਲ ਤੇ ਸੀਗੇ ਜੀ।
ਤਿੰਨੋਂ ਹੀ ਇੱਕ ਤੇ ਸੀ?
ਇੱਕੋ ਤੇ।
ਕਿੰਨੇ ਕੁ ਦਾ ਟਾਈਮ ਸੀਗਾ?
ਬਾ ਹੁਣੇ ਅੱਧਾ ਕੁ ਘੰਟਾ ਹੀ ਹੋਇਆ ਮੇਰੇ ਹਿਸਾਬ ਨਾਲ।
ਹੁਣ ਉਹਦੀ ਹਾਲਾਤ ਕਿੱਦਾਂ ਹੈ?
ਨਹੀਂ, ਹੁਣ ਜ਼ਿਆਦਾ ਹੋ ਗਿਆ ਟਾਈਮ।
ਹਾਂਜੀ।
ਹਾਲਤ ਕਿੱਦਾਂ?
ਬੱਚੇ ਦੀ?
ਹਾਂਜੀ।
ਠੀਕ ਆ, ਸੈੱਟ ਆ।
ਤੁਹਾਡੇ ਕੌਣ ਆ ਉਹ?
ਹੋ ਜਾਊਗਾ ਸੈੱਟ, ਮਤਲਬ ਵੈਸੇ ਤਾਂ ਫਿਲਹਾਲ ਸੀਰੀਅਸ ਆ, ਅੱਗੇ ਰੈਫਰ ਕਰਤਾ ਵਾ, ਬਾਕੀ ਅੱਗੇ ਜਾ ਕੇ ਦੇਖਦੇ ਕੀ ਬਣਦਾ ਵਾ।
ਹਾਂਜੀ, ਇੱਕ ਨਾ ਸਾਹਿਲ ਐਸਕੇ ਨਾਂ ਦਾ ਵਿਅਕਤੀ ਹੈ ਮਹਾਂਵੀਰ ਨਗਰ ਤੋਂ। ਇਹ ਸਾਨੂੰ ਇੱਕ ਜਿਹੜੀ ਇਨਫੋਰਮੇਸ਼ਨ ਰਿਸੀਵ ਹੋਈ ਸੀ ਵੀ ਸਿਵਲ ਹਸਪੀਟਲ 'ਚ ਇਹ ਆਈ ਹੈ, ਇਹਦੇ ਗਨ ਸ਼ਾਟ ਇੰਜਰੀ ਸੀ ਤੇ ਆ ਕੇ ਇੱਥੇ ਅਸੀਂ ਮੌਕਾ ਦੇਖਿਆ ਤੇ ਜਿਹੜੇ ਇਹਦੇ ਘਰ ਤੇ ਜਾਂ ਇਹਦਾ ਬਿਆਨ ਲਿਖਾਂਗੇ, ਉਸ ਮੁਤਾਬਕ ਜਿਹੜੀ ਕਾਰਵਾਈ ਕਰਦੇ।
ਸਰ, ਕਿੰਨੇ ਫਾਇਰ ਹੋਏ ਆ ਜੀ?
ਇਹ ਹਜੇ ਡਾਕਟਰ ਦੇਖ ਰਹੇ ਨੇ ਤੇ ਹਜੇ ਇਹਨੂੰ ਦੇਖਦੇ ਆ, ਲੱਤ 'ਚ ਸ਼ਾਇਦ ਇਹਦੇ ਫਾਇਰ ਲੱਗਿਆ।
ਸਰ, ਪਤਾ ਲੱਗਾ ਕੌਣ ਸੀ ਫਿਰ ਗੋਲੀ ਚਲਾਉਣ?
ਨਹੀਂ, ਇਹ ਹਜੇ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਜਾਂ ਇਹਦੇ ਘਰਦਿਆਂ ਤੋਂ ਇਨਫੋਰਮੇਸ਼ਨ ਲੈਂਦੇ ਹਾਂ, ਇਨਫੋਰਮੇਸ਼ਨ ਲੈ ਕੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਲਤ ਕਿੱਦਾਂ ਹੈ ਜੀ?
ਇਹ ਹਜੇ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਵੀ ਜਿਹੜਾ ਹਜੇ ਉਹ ਇਲਾਜ ਕਰ ਰਹੇ ਨੇ, ਫਸਟ ਏਡ ਵਗੈਰਾ ਦਿੱਤੀ ਹੈ, ਇਸ ਤੋਂ ਬਾਅਦ ਉਹ ਆਪਾਂ ਨੂੰ ਅਪਡੇਟ ਦੇਣ।
ਸਰ, ਕਿੱਥੇ ਕਿੱਥੇ ਵੱਜੇ ਫਾਇਰ ਇਹ?
ਇਹ ਇੱਕ ਬਾਂਹ ਤੇ, ਇੱਕ ਹੱਥ, ਇੱਕ ਲੱਤ ਤੇ ਹੈ, ਬਾਕੀ ਹਜੇ ਡਾਕਟਰ ਐਗਜ਼ਾਮਿਨ ਕਰ ਰਹੇ ਨੇ।
ਪੇਸ਼ੈਂਟ ਆਪਣੇ ਕੋਲੇ ਜੀ ਫਾਇਰਆਰਮ ਦਾ ਕੇਸ ਆਇਆ 9 9 ਦਾ 9:40 PM ਤੇ ਆਇਆ, ਠੀਕ ਹੈ ਜੀ। ਤੇ ਪੇਸ਼ੈਂਟ ਹੈਗਾ ਸੀ ਸਾਹਿਲ ਕੁਮਾਰ ਹੈ ਜੀ, ਮਹਾਵੀਰ ਨਗਰ ਤੋਂ ਪੇਸ਼ੈਂਟ ਆਇਆ। Then patient ਦੀ ਕੰਡੀਸ਼ਨ ਜ਼ਿਆਦਾ ਸਿਕ ਸੀ, ਇਸ ਲਈ ਆਪਾਂ ਫਰੀਦਕੋਟ ਰੈਫਰ ਕੀਤਾ ਹੈ, ਠੀਕ ਹੈ ਜੀ, ਫਰਦਰ ਟਰੀਟਮੈਂਟ ਦੇ ਲਈ।
ਦੱਸੋ ਕੀ ਕਿੰਨੇ ਫਾਇਰ ਹੋਏ?
ਫਾਇਰ ਅਰਾਊਂਡ 4 to 5 ਸੀ। ਹਾਂਜੀ, ਫਸਟ ਏਡ ਟਰੀਟਮੈਂਟ ਇੱਥੇ ਡਨ ਹੈ, ਠੀਕ ਹੈ ਜੀ। ਆਪਾਂ then patient ਦੀ ਕੰਡੀਸ਼ਨ ਜ਼ਿਆਦਾ ਸਿਕ ਸੀ, ICU ਦੀ ਜ਼ਰੂਰਤ ਸੀ, ਇਸ ਲਈ ਆਪਾਂ ਪੇਸ਼ੈਂਟ ਨੂੰ ਰੈਫਰ।